ਅੱਜ ਸਾਡਾ ਗੁਰਫਤਿਹ ਵੀ ਆ ਗਿਆ ਖੇਤ, ਕਹਿੰਦਾ ਮੈਂ ਵੀ ਨਾਲ ਕੱਖ ਬਿਜਾਊਂਗਾ। ਚੱਲ ਫਿਰ ਹੋ ਜਾ ਸਟਾਰਟ। ਆ ਆਪਾਂ ਨੇ ਵਾਹਣ ਵਾਹਤਾ ਤੇ ਹੁਣ ਇਹਦੇ ਵਿੱਚ ਜਵਾਰ ਬੀਜਾਂਗੇ। ਜਵਾਰ ਆਪਾਂ ਭਿਉਂ ਲਈ ਆ, ਮਖਾ ਫਿਰ ਛੇਤੀ ਫੁੱਟ ਆਊਗੀ ਭਿਉਣ ਨਾਲ। ਇਹ ਵੱਢ ਵਾਲੀ ਜਵਾਰ ਆ। ਆਹ ਦੇਖੋ ਕਿੰਨੀ ਦਵਾਈ ਲਾਈ ਹੋਈ ਆ। ਹਜੇ ਤਾਂ ਇਹ ਧੋਣ ਕਰਕੇ ਪਾਣੀ ਨਾਲ ਬਹੁਤ ਜ਼ਿਆਦਾ ਲਈ, ਇਹ ਤਾਂ ਬਾਹਲੀ ਜ਼ਿਆਦਾ ਸੀ, ਜਮਾਂ ਲਾਲ ਲਾਲ ਸੀ। ਸਾਹਮਣੇ ਖੜ ਜਾ। ਹਜੇ ਆਏ ਨਹੀਂ ਗਾ, ਟਰੈਕਟਰ ਆਇਆ ਨਹੀਂ ਆਪਣਾ। ਜਦੋਂ ਟਰੈਕਟਰ ਆ ਗਿਆ ਫੇਰ ਆਵਾਂਗੇ ਇੱਧਰ। ਚੱਲ ਉੱਧਰ ਚੱਲੀਏ। ਆਪਣੇ ਇੱਥੇ ਘਾਰੇ ਬਹੁਤ ਜ਼ਿਆਦਾ ਪੈਂਦੇ ਆ। ਆਹ ਦੇਖੋ ਫੇਰ ਪੈ ਗਿਆ ਘਾਰਾ। ਉਹਦੇ ਮਸਾਂ ਬੰਦ ਕਰੇ ਸੀ, ਤਿੰਨ ਚਾਰ ਘਾਰੇ ਸੀਗੇ। ਆਹ ਫੇਰ ਖੁੱਲ ਗਿਆ ਇੱਧਰ। ਤੇ ਇੱਕ ਆਹ ਉਰੇ ਬਹੁਤ ਵੱਡਾ, ਇਹ ਬੰਦ ਨਹੀਂ ਕਰਿਆ ਜਾਣ ਕੇ, ਇੱਥੇ ਮਖਿਆਲ ਲੱਗਿਆ ਪਿਆ ਹੈਗਾ। ਮੈਂ ਵਿਖਾਉਣਾ, ਇਹ ਆਹ ਦੇਖੋ, ਉਹਦੇ ਅੰਦਰ ਛੱਤਾ ਲੱਗਿਆ ਹੋਇਆ ਮਖਿਆਲ ਦਾ। ਜਿੱਦੇ ਆਹ ਘੜੀਆਂ ਨੇ ਵੱਟਾਂ ਵੁੱਟਾਂ, ਉਹਦੇ ਬਹੁਤ ਜ਼ਿਆਦਾ ਉੱਠਿਆ ਫਿਰਦਾ ਸੀ। ਇਹ ਦੇਖ ਲਓ, ਇਹਦੇ ਅੰਦਰ ਕਿਵੇਂ ਛੱਤਾ ਬਣਾਇਆ ਇਹਨਾਂ ਨੇ, ਕਮਾਲ ਹੈ। ਫਿਰ ਆਪਾਂ ਜਾਣ ਕੇ ਨਹੀਂ ਬੰਦ ਕਰਿਆ, ਮੈਂ ਕਿਹਾ ਚਲੋ ਕਾਹਨੂੰ ਪਾਪ ਕਰਨਾ, ਨਹੀਂ ਤਾਂ ਉੱਤੇ ਮਿੱਟੀ ਸੁੱਟ ਕੇ ਭਰ ਦਾਂਦੇ, ਚਲੋ ਆਪੇ ਉੱਡ ਅੱਡ ਜਾਣਗੀਆਂ। ਪਰ ਪਾਣੀ ਲਾਉਣ ਵੇਲੇ ਔਖਾ ਹੋ ਜੂ ਥੋੜ੍ਹਾ ਜਿਹਾ, ਜਦੋਂ ਉੱਪਰ ਪਾਣੀ ਲਾਇਆ ਨਹੀਂ ਫਿਰ ਘਾਰੇ ਖੁੱਲ ਜਾਂਦੇ ਨੇ ਇੱਧਰ ਨੂੰ। ਕੋਈ ਜਮਾ ਨਹੀਂ ਲੱਗਦਾ ਵੀ ਵਾਹਣ ਰਮਾਇਆ ਹੋਇਆ, ਇੰਨੀ ਜ਼ਿਆਦਾ ਗਰਮੀ ਪੈਂਦੀ ਆ, ਇੰਨਾ ਜ਼ਿਆਦਾ ਸੇਕ ਹੈਗਾ। ਹਜੇ ਪਰਸੋਂ ਰਮਾਇਆ ਹੈਗਾ, ਬਿਲਕੁਲ ਹੀ ਨਹੀਂ ਪਤਾ ਲੱਗਦਾ। ਲਓ ਬਾਈ, ਬੀਜ ਤਾ ਬੀ।
ਚੱਲੀਏ ਪੁੱਤਾ, ਬੀਜ ਦੇ ਕੱਖ ਤਾਂ ਆਪਾਂ। ਪਾਣੀ ਪੀਣਾ ਹੋਰ? ਪਾਣੀ ਪੀਣਾ, ਪਾਣੀ ਪੀ ਲੈ। ਆਹ ਦੇਖ ਓਏ ਗੁਰਫਤਿਹ, ਘਾਹ ਕਿੰਨਾ ਸੋਹਣਾ ਲੱਗਿਆ ਹੋਇਆ। ਆਪਾਂ ਲਾਈਏ ਘਰੇ। ਔਰ ਇਹ ਵੀਡੀਓ ਬੜੀ ਸੋਹਣੀ ਆਉਂਦੀ ਆ, ਹਰਿਆਲੀ ਕਰਕੇ ਬਹੁਤ ਸੋਹਣੀ ਆਉਂਦੀ ਆ ਉਰੇ।